ਸਤਿ ਸ਼੍ਰੀ ਅਕਾਲ ਜੀ। ਹਾਂਜੀ, ਅੱਜ ਆਪਾਂ ਕਰਾਂਗੇ ਕਮੀਜ਼ ਦੀ ਕਟਿੰਗ। ਠੀਕ ਹੈ ਜੀ, ਇਹ ਮੇਰੇ ਕੋਲ ਸਵਾ ਚਾਰ ਮੀਟਰ ਕੱਪੜਾ ਆ, ਸੂਟ ਮਤਲਬ ਕਿ ਪੂਰਾ ਸੂਟ ਆ ਆਪਣੇ ਕੋਲ, ਇਹ ਸਵਾ ਚਾਰ ਮੀਟਰ ਆ। ਠੀਕ ਹੈ ਜੀ, ਤੇ ਇਹਦੇ ਫਰੰਟ ਵਾਲਾ ਤੇ ਇਸ ਤਰ੍ਹਾਂ ਗਲਾ ਮਤਲਬ ਕਢਾਈ ਕੀਤਾ ਹੋਇਆ ਤੇ ਪੱਲੇ ਦੇ ਉੱਪਰ ਇਸ ਤਰ੍ਹਾਂ ਕਢਾਈ ਕੀਤੀ ਹੋਈ ਆ। ਠੀਕ ਹੈ ਜੀ, ਤੇ ਮਤਲਬ ਪੱਲੇ ਦੇ ਉੱਪਰ ਹੀ ਆ, ਬਾਜੂ ਵੀ ਨਹੀਂ ਕੱਢੀ ਹੋਈ ਹੈਗੀ ਤੇ ਸਲਵਾਰ ਦੇ ਪੱਲੇ ਵੀ ਨਹੀਂ ਹੈਗੇ। ਠੀਕ ਹੈ ਜੀ, ਆਪਾਂ ਨੇ ਪਹਿਲਾਂ ਸਭ ਤੋਂ ਪਹਿਲਾਂ ਫਰੰਟ ਪੱਲਾ ਲੈਣਾ। ਆਪਾਂ ਇਸ ਤਰ੍ਹਾਂ ਗਲੇ ਨੂੰ ਆਪਾਂ ਨੇ ਸੈਂਟਰ ਕਰਕੇ ਦੇਖੋ, ਠੀਕ ਹੈ ਜੀ, ਮਤਲਬ ਗਲੇ ਦਾ ਆਪਾਂ ਪਹਿਲਾਂ ਸੈਂਟਰ ਕਰ ਲੈਣਾ ਆ। ਆ ਦੇਖੋ, ਆਪਾਂ ਜਿਹੜੀ ਇਹ ਲੈਸ ਲੱਗੀ ਹੈ ਪੂਰੀ ਨਾਪ ਲੈਣੀ ਹੈ ਪਹਿਲਾਂ ਇਹ ਟੋਟਲ। ਠੀਕ ਹੈ ਜੀ, ਮਤਲਬ ਕਿ ਇਹ ਚਾਰ ਇੰਚ ਆ, ਚਾਰ ਦਾ ਆਪਾਂ ਨੇ ਹਾਫ ਕਰ ਲੈਣਾ ਆ। ਠੀਕ ਹੈ ਜੀ, ਆਪਾਂ ਨੂੰ ਕਈ ਵਾਰੀ ਨਹੀਂ ਪਤਾ ਲੱਗਦਾ ਹੈਗਾ, ਆਪਾਂ ਸੈਂਟਰ 'ਤੇ ਇਹਦਾ ਨਿਸ਼ਾਨ ਲਗਾ ਲਿਆ ਦੋ ਇੰਚ 'ਤੇ। ਠੀਕ ਹੈ ਜੀ, ਕਿਉਂਕਿ ਸੈਂਟਰ ਦੇ ਵਿੱਚ ਵੀ ਕਢਾਈ ਕੱਢੀ ਹੋਈ ਆ ਅਤੇ ਬਿਲਕੁਲ ਉਹ ਸਿੱਧੀ ਹੈ। ਠੀਕ ਹੈ ਜੀ, ਅਤੇ ਬਸ ਆਪਾਂ ਨੇ ਉਹਦਾ ਸੈਂਟਰ ਕਰਕੇ ਆਪਾਂ ਨਿਸ਼ਾਨ ਲਗਾ ਲੈਣਾ ਇਸ ਤਰ੍ਹਾਂ। ਮਤਲਬ ਜਿਹੜਾ ਆਪਣਾ ਗਲਾ ਆ ਆਪਾਂ ਬਣਾਉਣਾ ਆ, ਫਿਰ ਉਹ ਆਪਣਾ ਸੈਂਟਰ ਦੇ ਵਿੱਚ ਬਣੇ, ਪੱਟੀ ਇੱਧਰ ਉੱਧਰ ਨਾ ਹੋਵੇ ਜਿਹੜੀ ਇਹ ਕੱਢੀ ਹੋਈ ਹੈ, ਲੈਸ ਲਗਾਈ ਹੋਈ ਆ। ਠੀਕ ਹੈ ਜੀ, ਆਪਾਂ ਇੱਦਾਂ ਸੈਂਟਰ 'ਚ ਪਹਿਲਾਂ ਨਿਸ਼ਾਨ ਲਗਾ ਲਿਆ। ਠੀਕ ਹੈ ਜੀ, ਇਸ ਤਰ੍ਹਾਂ ਆਪਾਂ ਫੜ ਲੈਣਾ ਆ। ਲਓ ਜੀ, ਹੁਣ ਜਿਹੜੀਆਂ ਆਪਣੇ ਨੀਚੇ ਆਹ ਪੱਟੀਆਂ ਲੱਗੀਆਂ ਹੋਈਆਂ ਕਢਾਈ ਵਾਲੀਆਂ, ਇਹ ਆਪਾਂ ਨੇ ਬਿਲਕੁਲ ਸੈੱਟ ਕਰਕੇ ਰੱਖ ਲੈਣੀਆਂ। ਨੀਚੇ ਵੀ ਆਪਾਂ ਮਿਲਾਉਣੀਆਂ ਨੇ ਇਹ ਵੀ ਪੱਲਾ ਜਿਹੜਾ ਹੈ ਆਪਣਾ ਪੱਲੇ ਦੇ ਉੱਪਰ ਵੀ ਉੱਚਾ ਨੀਵਾਂ ਨਾ ਹੋਵੇ। ਠੀਕ ਹੈ ਜੀ, ਆਪਾਂ ਇਸ ਤਰ੍ਹਾਂ ਮਿਲਾ ਲਈਆਂ ਇਹ। ਅਤੇ ਹੁਣ ਸਭ ਤੋਂ ਪਹਿਲਾਂ ਦੇਖੋ ਆਪਣਾ ਇਹ ਇੱਥੋਂ ਮਤਲਬ ਆਪਾਂ ਟੋਟਲ ਨਾਪਣਾ ਇਹ ਸੋਲਾਂ ਇੰਚ ਆ ਅਤੇ ਨੀਚੇ ਵੀ ਆਪਾਂ ਇਹਦੇ ਸੋਲਾਂ ਸੋਲਾਂ ਇੰਚ ਦਾ ਪਹਿਲਾਂ ਨਿਸ਼ਾਨ ਲਗਾ ਲੈਣਾ ਆ। ਠੀਕ ਹੈ ਜੀ, ਅਤੇ ਹੁਣ ਜਿਹੜੀ ਆਪਾਂ ਇਹਦੀ ਕਟਿੰਗ ਕਰਨੀ ਹੈ, ਇਹਨਾਂ ਦੀ ਚੈਸਟ ਹੈਗੀ ਆਪਣੇ ਕੋਲ ਉੱਨੀ ਇੰਚ, ਕਮਰ ਸੋਲਾਂ ਇੰਚ ਆ ਜੀ, ਅਤੇ ਹਿੱਪ ਵੀ ਆਪਣੇ ਕੋਲ ਉੱਨੀ ਇੰਚ ਆ। ਠੀਕ ਹੈ ਜੀ, ਉੱਨੀ ਸੋਲਾਂ ਉੱਨੀ ਦੇ ਹਿਸਾਬ ਨਾਲ ਆਪਾਂ ਇਹਨੂੰ ਕਟਿੰਗ ਕਰਨਾ ਆ। ਠੀਕ ਹੈ ਜੀ, ਜਿਵੇਂ ਕਿ ਹੁਣ ਆਪਾਂ ਉੱਨੀ ਮਤਲਬ ਹਿੱਪ ਆ, ਉਹਦੇ ਵਿੱਚ ਆਪਾਂ ਨੇ ਚਾਰ ਇੰਚ ਐਡ ਕਰ ਲੈਣੇ ਆ, ਇਹ ਆਪਣਾ ਤੇਈ ਇੰਚ ਆ ਜਾਊਗਾ। ਠੀਕ ਹੈ ਜੀ, ਹੁਣ ਆਪਾਂ ਤੇਈ ਦਾ ਹਾਫ ਕਰ ਲੈਣਾ ਇਸ ਤਰ੍ਹਾਂ ਕਰਕੇ, ਅਤੇ ਤੇਈ ਦਾ ਹਾਫ ਆਪਣੇ ਕੋਲ ਆ ਗਿਆ ਜੀ ਸਾਢੇ ਗਿਆਰਾਂ ਇੰਚ। ਚਾਰ ਇੰਚ ਆਪਾਂ ਜਿਹੜਾ ਪੱਲਾ ਫੋਲਡਿੰਗ ਦੇ ਲਈ ਐਡ ਕਰ ਲਏ। ਠੀਕ ਹੈ ਜੀ, ਹੁਣ ਆਪਾਂ ਨੇ ਇਹ ਸਾਢੇ ਗਿਆਰਾਂ 'ਤੇ ਨਿਸ਼ਾਨ ਲਗਾ ਲਿਆ ਇਸ ਤਰ੍ਹਾਂ, ਕਿਉਂਕਿ ਆਪਾਂ ਡਬਲ ਕੀਤਾ ਹੋਇਆ ਇਹਨੂੰ। ਠੀਕ ਹੈ ਜੀ, ਸਾਢੇ ਗਿਆਰਾਂ ਗਿਆਰਾਂ ਦੇ ਆਪਾਂ ਨਿਸ਼ਾਨ ਲਗਾ ਕੇ ਇਹ ਹੋ ਗਿਆ ਆਪਣੇ ਪੱਲੇ ਦਾ ਨਿਸ਼ਾਨ। ਠੀਕ ਹੈ ਜੀ, ਜਿਹੜਾ ਆਪਣਾ ਘੇਰ ਹੁੰਦਾ ਹੈ ਕਮੀਜ਼ ਦਾ। ਉਸ ਤੋਂ ਬਾਅਦ ਦੇਖੋ ਆਪਾਂ ਲੰਬਾਈ ਲੈਣੀ ਹੈ। ਠੀਕ ਹੈ ਜੀ, ਲੰਬਾਈ ਇਹਨਾਂ ਦੀ ਆਪਣੇ ਕੋਲੇ ਤਿਆਰ ਹੈਗੀ ਆ ਜੀ ਬਿਆਲੀ ਇੰਚ। ਠੀਕ ਹੈ ਜੀ, ਬਤਾਲੀ ਬਿਆਲੀ ਇੰਚ। ਨੀਚੇ ਆਪਣੇ ਕੋਲ ਫੋਲਡਿੰਗ ਲਈ ਕੱਪੜਾ ਹੈਗਾ ਆ। ਠੀਕ ਹੈ ਜੀ, ਦੋ ਢਾਈ ਇੰਚ। ਆਪਾਂ ਜਿਹੜੀ ਇਹ ਲੈਸ ਵਾਲੀ ਪੱਟੀ ਲੱਗੀ ਹੋਈ ਆਪਾਂ ਇੱਥੋਂ ਮਤਲਬ ਲੰਬਾਈ ਨਾਪ ਲੈਣੀ ਆ। ਹੁਣ ਆਪਾਂ ਇਹ ਬਿਆਲੀ ਲੈਣੀ, ਆਪਾਂ ਇਹਨੂੰ ਸਾਢੇ ਬਿਆਲੀ ਇੰਚ ਲੈ ਲੈਣਾ, ਬਿਲਕੁਲ ਅੱਧਾ ਇੰਚ ਵੱਧ। ਆਪਾਂ ਇਹਦੇ ਵਿੱਚ ਪਲੇਟਾਂ ਨਹੀਂ ਪਾਉਣੀਆਂ ਹੈਗੀਆਂ, ਬਿਨਾਂ ਪਲੇਟਾਂ ਤੋਂ ਇਹ ਕਮੀਜ਼ ਬਣਾਉਣਾ ਆ, ਇਸ ਲਈ ਆਪਾਂ ਨੇ ਇਹਨੂੰ ਅੱਧਾ ਇੰਚ ਵਧਾ ਲਿਆ। ਠੀਕ ਹੈ ਜੀ, ਜੇ ਆਪਾਂ ਪਲੇਟਾਂ ਪਾਉਂਦੇ ਹਾਂ ਫਿਰ ਆਪਾਂ ਇੱਕ ਇੰਚ ਵੱਧ ਲੈ ਲੈਂਦੇ ਹਾਂ।
ਇੱਕ ਜਾਂ ਡੇਢ ਇੰਚ ਵੱਧ ਲੈ ਲੈਂਦੇ ਹਾਂ, ਠੀਕ ਹੈ ਜੀ। ਹੁਣ ਆਪਾਂ ਇਹਨੂੰ ਅੱਧਾ ਇੰਚ ਵੱਧ ਲੈ ਲਿਆ, ਸਾਢੇ ਬਿਆਲੀ ਦੇ ਆਪਾਂ ਨਿਸ਼ਾਨ ਲਗਾ ਲਿਆ ਇਹ। ਲਓ ਜੀ, ਇਹ ਹੋ ਗਿਆ ਲੰਬਾਈ ਦਾ ਨਿਸ਼ਾਨ, ਠੀਕ ਹੈ ਜੀ। ਹੁਣ ਆਪਾਂ ਨਿਸ਼ਾਨ ਜਿਹੜੇ ਸਕੇਲ ਨਾਲ ਮਿਲਾ ਕੇ ਸਿੱਧਾ ਕਰਕੇ ਪਹਿਲਾਂ ਆਪਾਂ ਫਰੰਟ ਵਾਲਾ ਪੱਲਾ ਉਤਾਰ ਲਾਂਗੇ। ਲਓ ਜੀ, ਇਹ ਹੋ ਗਿਆ ਜੀ ਆਪਣੇ ਫਰੰਟ ਪੱਲੇ ਤੇ ਨਿਸ਼ਾਨ। ਉਸ ਤੋਂ ਬਾਅਦ ਆਪਾਂ ਇਹਨੂੰ ਕਟਿੰਗ ਕਰ ਲਾਂਗੇ ਤੇ step by step ਆਪਾਂ ਮਤਲਬ ਕਟਿੰਗ ਦੱਸਾਂਗੇ, ਠੀਕ ਹੈ ਜੀ। ਲਓ ਜੀ, ਇਹ ਹੋ ਗਈ ਆਪਣੇ ਫਰੰਟ ਪੱਲੇ ਦੀ ਕਟਿੰਗ। ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ, ਠੀਕ ਹੈ ਜੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਆਪਾਂ ਨੇ ਇਸ ਕਮੀਜ਼ ਦੇ ਜਿਹੜੇ ਗਲੇ ਮਤਲਬ ਕਿ ਉਹ ਛੋਟੇ ਕੱਟਣੇ ਆ, ਮਤਲਬ ਆਪਾਂ ਕੁੜਤੇ ਦੀ ਸ਼ੇਪ ਦੇਣੀ ਹੈ ਇਸ ਕਮੀਜ਼ ਨੂੰ, ਮਤਲਬ ਕਿ ਜ਼ਿਆਦਾ ਆਪਾਂ ਫਿਟਿੰਗ ਵਾਲਾ ਨਹੀਂ ਕਰਨਾ ਹੈਗਾ ਇਹਨੂੰ, ਠੀਕ ਹੈ ਜੀ। ਤੇ ਆਪਾਂ ਤੀਰੇ ਵੀ ਜਿਹੜੇ ਇਹਦੇ ਉਸ ਹਿਸਾਬ ਨਾਲ ਹੀ ਕਟਿੰਗ ਕਰਾਂਗੇ। ਲਓ ਜੀ, ਇਹ ਹੋ ਗਿਆ ਜੀ ਆਪਣੇ ਕੋਲੇ ਫਰੰਟ ਵਾਲਾ ਪੱਲਾ, ਠੀਕ ਹੈ ਜੀ। ਉਸ ਤੋਂ ਬਾਅਦ ਦੇਖੋ ਆਪਾਂ ਨੇ ਸਲਵਾਰ ਵੀ ਕਟਿੰਗ ਕਰਨੀ, ਕਿਉਂਕਿ ਇਹ ਆਪਣੇ ਕੋਲੇ ਸਵਾ ਚਾਰ ਮੀਟਰ ਕੱਪੜਾ ਆ, ਠੀਕ ਹੈ ਜੀ। ਆਹ ਦੇਖੋ ਜੀ, ਇਹ ਆਪਣੀ ਫਰੰਟ ਪੱਲੇ ਦੀ ਕਟਿੰਗ ਹੋ ਗਈ। ਹਾਂਜੀ, ਹੁਣ ਜਿਹੜਾ ਆਪਣਾ ਪੱਲੇ ਦੇ ਨਾਲ ਤੋਂ ਜਿਹੜਾ ਆਪਣਾ ਕੱਪੜਾ ਮਤਲਬ ਆਹ ਪੱਟੀਆਂ ਜਿਹੀਆਂ ਵਾਲਾ ਬਚ ਗਿਆ ਸੀਗਾ, ਇਹਨੂੰ ਆਪਾਂ ਉਤਾਰ ਦਾਂਗੇ, ਠੀਕ ਹੈ ਜੀ। ਦਸ ਇੰਚ ਆ ਇਹ, ਅਤੇ ਦਸ ਇੰਚ ਦੇ ਹਿਸਾਬ ਨਾਲ ਆਪਾਂ ਇਹਨੂੰ ਉਤਾਰ ਦਾਂਗੇ, ਕਿਉਂ ਚਲੋ ਇਹ ਗਲੇ ਵਗੈਰਾ ਦੇ ਕੰਮ ਆ ਜਾਊਗਾ ਜਾਂ ਮੂਹਰੀਆਂ ਦੇ ਨੀਚੇ ਲਗਾਉਣ ਦੇ ਕੰਮ ਆ ਜਾਊਗਾ, ਠੀਕ ਹੈ ਜੀ। ਜੇ ਆਪਾਂ ਇਹਨੂੰ ਪੱਲਿਆਂ ਦੇ ਵਿੱਚ, ਸਲਵਾਰ ਦੇ ਪੱਲਿਆਂ ਵਿੱਚ ਕੱਢਦੇ ਹਾਂ ਤਾਂ ਫਿਰ ਸਾਈਡ 'ਤੇ ਜਿਹੜਾ ਪੱਲਾ ਆ ਉਹ ਘੱਟ ਬਚਦਾ ਆ, ਇਸ ਲਈ ਆਪਾਂ ਇਹਨੂੰ ਪੂਰਾ ਉਤਾਰ ਦੇਣਾ ਇਸ ਤਰ੍ਹਾਂ ਦਸ ਇੰਚ ਨਾਪ ਕੇ, ਠੀਕ ਹੈ ਜੀ। ਉਸ ਤੋਂ ਬਾਅਦ ਦੇਖੋ ਆਪਾਂ ਉਤਾਰਾਂਗੇ ਸਲਵਾਰ ਦੇ ਪੱਲੇ, ਠੀਕ ਹੈ ਜੀ। ਹੁਣ ਆਪਾਂ ਪੱਲੇ ਪਹਿਲਾਂ ਦੇਖ ਲੈਣਾ ਵੀ ਆਪਣੇ ਪੱਲਿਆਂ ਦੀ ਚੌੜਾਈ ਪੂਰੀ ਹੈ। ਇਹ ਆਪਣੇ ਕੋਲੇ ਤੇਰ੍ਹਾਂ ਇੰਚ ਆ, ਠੀਕ ਹੈ ਜੀ। ਅਤੇ ਆਪਾਂ ਨੇ ਮੂਹਰੀ ਰੱਖਣੀ ਆ ਸੱਤ ਇੰਚ, ਠੀਕ ਹੈ ਜੀ। ਇਹ ਸਾਢੇ ਕੁ ਛੇ ਮਤਲਬ ਇਹ 'ਚ ਬਣਦੀ ਹੈ ਮੂਹਰੀ, ਆਪਣੇ ਪੱਲੇ ਬਿਲਕੁਲ ਸਹੀ ਆਪਣੇ ਕਟਿੰਗ ਹੋ ਜਾਣਗੇ, ਠੀਕ ਹੈ ਜੀ। ਇੱਥੋਂ ਆਪਾਂ ਰੱਖਣੀ ਹੈ ਸਲਵਾਰ, ਜਿਵੇਂ ਕਿ ਸਲਵਾਰ ਆਪਣੇ ਕੋਲ ਹੈਗੀ ਆ ਜੀ ਚਾਲੀ ਇੰਚ ਤਿਆਰ, ਠੀਕ ਹੈ ਜੀ। ਉਹ ਵੀ ਤੁਹਾਨੂੰ ਮੈਂ ਸੌਖੇ ਤਰੀਕੇ ਨਾਲ ਦੱਸ ਦੂੰਗੀ। ਦੇਖੋ ਹੁਣ ਜਿਹੜਾ ਆਪਣਾ ਸਾਈਡ ਦਾ ਕੱਪੜਾ ਆ ਉੱਥੋਂ ਆਪਾਂ ਪੱਲੇ ਉਤਾਰ ਲੈਣੇ ਆ, ਧਿਆਨ ਨਾਲ ਦੇਖਿਓ। ਅਤੇ ਜਿਹੜਾ ਆਪਣਾ ਇੱਧਰ ਸਾਈਡ 'ਤੇ ਕੱਪੜਾ ਬਚ ਗਿਆ ਸੀਗਾ ਉਹਨੂੰ ਆਪਾਂ ਕਟਿੰਗ ਕਰ ਦਾਂਗੇ ਇਸੇ ਤਰ੍ਹਾਂ, ਠੀਕ ਹੈ ਜੀ। ਇਹ ਆਪਾਂ ਇੱਦਾਂ ਉਤਾਰ ਦਾਂਗੇ, ਮੂਹਰੀ ਨੀਚੇ ਲੱਗ ਜੂਗਾ, ਜਿਹੜੇ ਆਪਾਂ ਸਲਵਾਰ ਦੇ ਮੂਹਰੇ ਬਣਾਉਣੇ ਉਹ ਥੱਲੇ ਲੱਗ ਜੂਗਾ ਕੱਪੜਾ ਇਹ, ਠੀਕ ਹੈ ਜੀ। ਹਾਂਜੀ, ਇਹ ਆਪਣਾ ਮਤਲਬ ਕਿ ਪਿੱਛੇ ਵਾਲਾ ਪੱਲਾ ਆਪਾਂ ਇੱਧਰੋਂ ਕੱਢਾਂਗੇ ਫਿਰ, ਠੀਕ ਹੈ ਜੀ। ਪਹਿਲਾਂ ਆਪਾਂ ਸਾਈਡ ਤੋਂ ਜਿਹੜੇ ਸਲਵਾਰ ਦੇ ਪੱਲੇ ਉਤਾਰ ਦਿੰਦੇ ਹਾਂ।
ਹਾਂਜੀ, ਆ ਦੇਖੋ, ਆਪਾਂ ਪਹਿਲਾਂ ਜਿਹੜਾ ਸਾਈਡ ਵਾਲਾ ਕੱਪੜਾ ਇੱਦਾਂ ਵਿਛਾ ਲਿਆ ਅਤੇ ਹੁਣ ਆਪਾਂ ਦੱਸਾਂਗੇ ਤੁਹਾਨੂੰ ਸਲਵਾਰ। ਸਲਵਾਰ ਆਪਾਂ ਕਰਨੀ ਆ ਜੀ ਤਿਆਰ ਚਾਲੀ ਇੰਚ, ਠੀਕ ਹੈ ਜੀ। ਦੇਖੋ, ਜੇ ਤੁਹਾਨੂੰ ਸਲਵਾਰ ਮਤਲਬ ਕਿ ਵੀ ਨਹੀਂ ਪਤਾ ਲੱਗਦਾ ਹੈਗਾ ਜਿਵੇਂ ਆਪਾਂ ਸਲਵਾਰ ਕਿੱਦਾਂ ਆਪਾਂ ਪੱਲੇ ਕੁੰਦੇ ਕੱਢਣੇ ਆ, ਠੀਕ ਹੈ ਜੀ, ਉਹ ਸੌਖਾ ਜਿਹਾ ਤਰੀਕਾ ਆ। ਜਿਵੇਂ ਆਪਾਂ ਸਲਵਾਰ ਦੇ ਵਿੱਚ ਹਰ ਸਲਵਾਰ ਦਾ ਆਪਣਾ ਮੈਥਡ ਹੁੰਦਾ, ਆਪਾਂ ਸਲਵਾਰ ਦੇ ਵਿੱਚ ਜਿਹੜੀ ਬੈਲਟ ਆਪਾਂ ਉਹ ਪੰਜ ਇੰਚ ਪਾਉਂਦੇ ਆ, ਠੀਕ ਹੈ ਜੀ। ਪੰਜ ਇੰਚ ਦੇਖੋ ਆਪਾਂ ਬੈਲਟ ਪਾਉਂਦੇ ਹਾਂ, ਪੰਜ ਇੰਚ ਆਪਾਂ ਨਾ ਉੱਪਰ ਕੱਢ ਦੇਣਾ ਆ, ਠੀਕ ਹੈ ਜੀ। ਪੰਜ ਇੰਚ ਆਪਾਂ ਉੱਪਰ ਕੱਢਤਾ ਅਤੇ ਆਪਾਂ ਛੇ ਤੋਂ ਇੰਚੀ ਟੇਪ ਰੱਖ ਕੇ ਆਪਣੀ ਸਲਵਾਰ ਹੈਗੀ ਆ ਜੀ ਚਾਲੀ ਇੰਚ ਤਿਆਰ। ਆਪਾਂ ਚਾਲੀ ਦੇ ਵਿੱਚ ਮਤਲਬ ਕਿ ਇੱਕ ਇੰਚ ਐਡ ਕਰ ਲੈਣਾ, ਉਹ ਆਪਾਂ ਇਸ ਲਈ ਕਰਨਾ ਕਿਉਂਕਿ ਆਪਣੀ ਸਿਲਾਈ ਆਉਣੀ ਆ। ਅੱਧਾ ਇੰਚ ਆਪਣੇ ਨੀਚੇ ਮੂਹਰੀ ਵਿੱਚ ਆ ਜਾਊਗਾ ਅਤੇ ਅੱਧਾ ਇੰਚ ਆਪਣਾ ਉੱਪਰ ਬਲਾਂ ਵਿੱਚ ਆ ਜਾਊਗਾ। ਚਾਲੀ ਤੋਂ ਆਪਾਂ ਨੇ ਇਕਤਾਲੀ ਇੰਚ 'ਤੇ ਨਿਸ਼ਾਨ ਲਗਾ ਲੈਣਾ ਆ, ਠੀਕ ਹੈ ਜੀ। ਆਹ ਦੇਖੋ, ਇੱਥੇ ਆਪਣਾ ਇਕਤਾਲੀ ਇੰਚ 'ਤੇ ਨਿਸ਼ਾਨ ਆਊਗਾ। ਆਪਾਂ ਇੱਕ ਇੰਚ ਇਹਦੇ ਵਿੱਚ ਐਡ ਕਰ ਲਿਆ ਸਿਲਾਈ ਦਾ, ਠੀਕ ਹੈ ਜੀ। ਅਤੇ ਜਿਹੜੀ ਹੋ ਗਈ ਆਪਣੀ ਬੈਲਟ, ਬੈਲਟ ਦੇ ਵਿੱਚ ਵੀ ਆਪਾਂ ਮਾਰਜਨ ਦੇਣਾ ਹੁੰਦਾ ਹੈ, ਉਹ ਆਪਾਂ ਨੇ ਦੋ ਤੋਂ ਢਾਈ ਦੇ ਵਿੱਚ ਮਾਰਜਨ ਦਿੰਦੇ ਹੁੰਦੇ ਆਪਾਂ ਨੇਫਾ ਮੋੜਨ ਦੇ ਲਈ। ਸਲਵਾਰ ਜਿਹੜੀ ਆਪਾਂ ਮਤਲਬ ਕਿ ਨਾਲਾ ਪਾਉਣ ਦੇ ਲਈ ਆਪਾਂ ਫੋਲਡਿੰਗ ਕਰਦੇ ਹਾਂ, ਠੀਕ ਹੈ ਜੀ। ਪੰਜ ਦੇ ਵਿੱਚ ਆਪਾਂ ਨੇ ਦੋ ਢਾਈ ਇੰਚ ਵੱਧ ਕਰਕੇ ਆਪਾਂ ਬੈਲਟ ਨੂੰ ਮਤਲਬ ਕਟਿੰਗ ਕਰਦੇ ਹਾਂ, ਠੀਕ ਹੈ ਜੀ। ਬਸ ਸਿੰਪਲ ਜਿਹਾ ਮੈਥਡ ਆ, ਕੋਈ ਇੰਨਾ ਉਹ ਜ਼ਿਆਦਾ ਨਹੀਂ ਹੈਗਾ ਵੀ ਆਪਾਂ ਬੈਲਟ ਕਿੱਦਾਂ ਕੱਢੀਏ, ਕਿੱਦਾਂ ਪਤਾ ਲੱਗੂਗਾ, ਠੀਕ ਹੈ ਜੀ। ਹੁਣ ਦੇਖੋ, ਇਹ ਆਪਣੇ ਕੋਲ ਸਾਢੇ ਛੇ ਪੌਣੇ ਸੱਤ ਦੇ ਵਿੱਚ ਆਪਣੇ ਕੋਲ ਕੱਪੜਾ ਪੂਰਾ ਹੈ। ਆਪਾਂ ਸੱਤ ਇੰਚ ਮੂਹਰੀ ਤਿਆਰ ਕਰਨੀ ਹੈ ਇਹਦੀ, ਠੀਕ ਹੈ ਜੀ। ਅਤੇ ਆਪਾਂ ਨਿਸ਼ਾਨੀ ਲਗਾ ਲਈ, ਹੁਣ ਆਪਾਂ ਉਹ ਨਿਸ਼ਾਨੀ 'ਤੇ ਅਸਰ ਕਰਕੇ ਆਪਾਂ ਇਹਨੂੰ ਫੋਲਡ ਕਰ ਲੈਣਾ, ਮਤਲਬ ਕਿ ਇਹ ਆਪਣੇ ਕੋਲ ਛੱਤੀ ਇੰਚ ਬਣ ਜੂਗਾ, ਠੀਕ ਹੈ ਜੀ। ਇਹ ਹੋ ਗਏ ਜੀ ਆਪਣੇ ਸਲਵਾਰ ਦੇ ਪੱਲੇ, ਠੀਕ ਹੈ ਜੀ। ਪੱਲੇ ਪਹਿਲਾਂ ਆਪਾਂ ਉਤਾਰ ਲਾਂਗੇ, ਉਸ ਤੋਂ ਬਾਅਦ ਆਪਾਂ ਜਿਹੜਾ ਆਪਣਾ ਸਾਈਡ ਦਾ ਕੱਪੜਾ ਹੋਊਗਾ ਉਹ ਆਪਾਂ ਪਿਛਲਾ ਪੱਲਾ ਉਤਾਰ ਲਾਂਗੇ, ਠੀਕ ਹੈ ਜੀ। ਲਓ ਜੀ, ਇਹ ਹੋ ਗਈ ਆਪਣੇ ਸਲਵਾਰ ਦੇ ਪੱਲਿਆਂ ਦੀ ਕਟਿੰਗ। ਸਲਵਾਰ ਆਪਾਂ ਜ਼ਿਆਦਾ ਭਾਰੀ ਨਹੀਂ ਕਰਨੀ, ਕੱਪੜੇ ਦੇ ਹਿਸਾਬ ਨਾਲ ਸਲਵਾਰ ਮਤਲਬ ਠੀਕ ਜਿਹੀ ਹੀ ਬਣੂਗੀ, ਠੀਕ ਹੈ ਜੀ।
ਲਓ ਜੀ, ਇਹ ਆਪਣੇ ਦੋਨੋਂ ਪੱਲੇ ਹੁਣ ਕਟਿੰਗ ਹੋ ਗਈ, ਠੀਕ ਹੈ ਜੀ। ਜਿਹਨੂੰ ਆਪਾਂ ਪੱਟ ਵੀ ਕਹਿ ਦਿੰਦੇ ਨੇ, ਕਈ ਪੱਲੇ ਵੀ ਕਹਿ ਦਿੰਦੇ ਨੇ, ਠੀਕ ਹੈ ਜੀ। ਹੁਣ ਦੇਖੋ ਆਪਾਂ ਕੱਟਾਂਗੇ ਜੀ ਬੈਕ ਵਾਲਾ ਪੱਲਾ, ਠੀਕ ਹੈ ਜੀ। ਇਹ ਹੁਣ ਆਪਣਾ ਕੱਪੜਾ ਜਿਹੜਾ ਬਰਾਬਰ ਅੱਗੇ ਤੋਂ ਬਿਲਕੁਲ, ਠੀਕ ਹੈ ਜੀ। ਅਤੇ ਆਪਾਂ ਜਿਹੜਾ ਪਿਛਲਾ ਪੱਲਾ ਆ ਉਹਨੂੰ ਆਪਾਂ ਨੇ ਤੇਈ ਇੰਚ ਦੇ ਹਿਸਾਬ ਨਾਲ ਮਤਲਬ ਕਿ ਕਟਿੰਗ ਕਰਨਾ ਆ। ਆਪਾਂ ਸਾਢੇ ਗਿਆਰਾਂ ਇਹਨੂੰ ਡਬਲ ਫੋਲਡ ਕਰ ਲੈਣਾ ਇਸ ਤਰ੍ਹਾਂ, ਆਹ ਦੇਖੋ, ਠੀਕ ਹੈ ਜੀ। ਲਓ ਜੀ, ਸਾਢੇ ਗਿਆਰਾਂ ਦੇ ਹਿਸਾਬ ਨਾਲ ਆਪਾਂ ਇਹਨੂੰ ਡਬਲ ਫੋਲਡ ਕਰ ਲਿਆ ਇਸ ਤਰ੍ਹਾਂ। ਸਾਈਡ ਤੋਂ ਆਪਣਾ ਕੱਪੜਾ ਜਿਹੜਾ ਥੋੜ੍ਹਾ ਜਿਹਾ ਇਹ ਉਤਰੂਗਾ, ਠੀਕ ਹੈ ਜੀ। ਅਤੇ ਇਸ ਤਰ੍ਹਾਂ ਆਪਾਂ ਨੇ ਜਿਹੜਾ ਫਰੰਟ ਵਾਲਾ ਪੱਲਾ ਆ ਉਹ ਉੱਪਰ ਰੱਖ ਲਿਆ, ਠੀਕ ਹੈ ਜੀ। ਬੈਕ ਵਾਲੇ ਪੱਲੇ ਦੇ ਉੱਪਰ ਫਰੰਟ ਵਾਲੇ ਪੱਲੇ ਨੂੰ ਰੱਖ ਕੇ ਆਪਾਂ ਕਟਿੰਗ ਕਰ ਲੈਣੀ ਆ ਦੋਨੋਂ ਪੱਲਿਆਂ ਦੀ, ਬੈਕ ਵਾਲੇ ਪੱਲੇ ਦੀ, ਠੀਕ ਹੈ ਜੀ, ਪਿਛਲੇ ਪੱਲੇ ਦੀ। ਫਰੰਟ ਵਾਲਾ ਤਾਂ ਆਪਾਂ ਉਤਾਰਿਆ ਹੀ ਹੋਇਆ ਪਹਿਲਾਂ ਹੀ। ਲਓ ਜੀ, ਇਹ ਬਰਾਬਰ ਕਰਕੇ ਐਨ ਬਿਲਕੁਲ ਰੱਖ ਕੇ ਫਿਰ ਆਪਾਂ ਇਹਨੂੰ ਕਟਿੰਗ ਕਰ ਲੈਣਾ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਇਹਦੀਆਂ ਕਾਟਾਂ ਪਾਉਣੀਆਂ, ਨਾਲ ਦੇ ਨਾਲ ਹੀ ਦੱਸਾਂਗੇ। ਲਓ ਜੀ, ਜਿਹੜਾ ਆਪਾਂ ਬੈਕ ਵਾਲਾ ਪੱਲਾ ਹੈ ਉਹ ਆਪਾਂ ਨੇ ਅੱਧਾ ਕੁ ਇੰਚ ਵਧਾ ਲਿਆ ਹੋਰ ਫੋਲਡਿੰਗ ਦੇ ਲਈ, ਠੀਕ ਹੈ ਜੀ, ਫਰੰਟ ਵਾਲੇ ਪੱਲੇ ਦੇ ਨਾਲੋਂ। ਆਪਾਂ ਇਹਦੀ ਕਟਿੰਗ ਬਿਲਕੁਲ ਸਿੰਪਲ ਤਰੀਕੇ ਨਾਲ ਕਰਨੀ ਹੈ ਕਮੀਜ਼ ਦੀ, ਕਿਉਂਕਿ ਆਪਾਂ ਪਲੇਟਾਂ ਵੀ ਨਹੀਂ ਪਾਉਣੀ ਹੈਗੀਆਂ ਇਹਨੂੰ ਜ਼ਿਆਦਾ, ਅਤੇ ਸਿੰਪਲ ਕੁੜਤੇ ਦੀ ਮਤਲਬ ਕਿ ਸ਼ੇਪ ਦੇ ਵਿੱਚ ਆਪਾਂ ਇਹਨੂੰ ਕਟਿੰਗ ਕਰਨਾ ਆ, ਠੀਕ ਹੈ ਜੀ। ਹੁਣ ਦੇਖੋ ਆਪਾਂ ਜਿਹੜਾ ਇਹਦਾ ਤੀਰਾ ਰੱਖਣਾ ਆ, ਗਲੇ ਆਪਾਂ ਬਿਲਕੁਲ ਛੋਟੇ ਛੋਟੇ ਬਣਾਉਣੇ ਨੇ ਕਿਉਂਕਿ ਇਹ ਬੱਚੇ ਦਾ ਸੂਟ ਆ, ਠੀਕ ਹੈ ਜੀ। ਅਤੇ ਤੀਰਾ ਆਪਾਂ ਰੱਖਿਆ ਜੀ ਸੱਤ ਇੰਚ, ਠੀਕ ਹੈ ਜੀ। ਬਾਰਾਂ ਤੇਰਾਂ ਸਾਲ ਦੀ ਬੇਟੀ ਆ ਅਤੇ ਉਸ ਦਾ ਇਹ ਸੂਟ ਆ, ਠੀਕ ਹੈ ਜੀ। ਅਤੇ ਆਪਾਂ ਤੀਰਾ ਸੱਤ ਇੰਚ ਰੱਖ ਲਿਆ। ਅਤੇ ਜਿਹੜੀ ਆਪਣੀ ਮੋਢੇ ਦੀ ਮਤਲਬ ਕਿ ਮੋਢਾ ਆਪਾਂ ਰੱਖਣਾ ਉਹ ਵੀ ਆਪਾਂ ਸੱਤ ਹੀ ਰੱਖਣਾ ਆ, ਠੀਕ ਹੈ ਜੀ। ਗਲੇ ਦੋਨੋਂ ਛੋਟੇ ਬਣਾਉਣੇ ਨੇ, ਅੱਗੇ ਵਾਲਾ ਫਰੰਟ ਵਾਲਾ ਵੀ ਛੋਟਾ ਹੀ ਬਣਾਉਣਾ ਅਤੇ ਬੈਕ ਵਾਲਾ ਵੀ ਬਿਲਕੁਲ ਦੋ ਢਾਈ ਇੰਚ ਦੇ ਵਿੱਚ ਵਿੱਚ ਬਣਾਉਣਾ ਆ, ਠੀਕ ਹੈ ਜੀ। ਅਤੇ ਸੱਤ ਇੰਚ ਹੀ ਆਪਾਂ ਨੇ ਇਹਦਾ ਮੋਢਾ ਰੱਖਣਾ ਆ। ਹਾਂਜੀ, ਇੱਥੋਂ ਨੀਚੇ ਤੋਂ ਆਪਾਂ ਨੇ ਇਹਨੂੰ ਸਵਾ ਕੁ ਛੇ ਇੰਚ ਲੈ ਲਿਆ ਸੀਗਾ, ਕਿਉਂਕਿ ਅੱਗੇ ਫਿਰ ਆਪਣਾ ਜਿਹੜਾ ਕੱਟ ਕੱਪੜਾ ਜਿਹੜਾ ਇਕੱਠਾ ਹੋਊਗਾ, ਠੀਕ ਹੈ ਜੀ। ਅਤੇ ਦੇਖੋ ਹੁਣ ਆਪਾਂ ਜਿਹੜੀ ਇਹਦੀ ਮਤਲਬ ਕਿ ਕਾਟ ਪਾਉਣੀ ਹੈ ਨਾ, ਉਹ ਤੁਹਾਨੂੰ ਦੱਸਾਂਗੇ ਆਪਾਂ। ਹੁਣ ਜਿਵੇਂ ਫਿਟਿੰਗ ਇਹਨਾਂ ਦੀ ਹੈਗੀ ਉੱਨੀ ਇੰਚ, ਉੱਨੀ ਦਾ ਹਾਫ ਹੋ ਗਿਆ ਸਾਢੇ ਨੌ ਇੰਚ, ਠੀਕ ਹੈ ਜੀ। ਅਤੇ ਜਿਹੜੀ ਇਹਨਾਂ ਦਾ ਕਮਰ ਦਾ ਨਿਸ਼ਾਨ ਆ ਉਹ ਆਪਾਂ ਲਾਵਾਂਗੇ ਜੀ ਸੱਤ ਇੰਚ 'ਤੇ, ਠੀਕ ਹੈ। ਅਤੇ ਇੱਥੋਂ ਦੇਖੋ ਕਮਰ ਹੈਗੀ ਇਹਨਾਂ ਦੀ ਸੋਲਾਂ ਇੰਚ, ਸੋਲਾਂ ਦਾ ਹਾਫ ਹੋ ਗਿਆ ਆਪਣੇ ਕੋਲ ਇਹ ਅੱਠ ਇੰਚ।
ਠੀਕ ਹੈ ਜੀ। ਹੁਣ ਆਪਣੀ ਆ ਗਈ ਸਾਈਡ ਸਿਲਾਈ ਦੀ ਆਪਾਂ ਲੰਬਾਈ ਰੱਖਣੀ ਹੈ, ਉਹ ਆਪਾਂ ਰੱਖਣੀ ਹੈ ਜੀ ਸੋਲਾਂ ਇੰਚ। ਸਾਢੇ ਪੰਦਰਾਂ ਆਪਣੇ ਕੋਲੇ ਤਿਆਰ ਆ ਅਤੇ ਆਪਾਂ ਨੇ ਸੋਲਾਂ ਇੰਚ ਰੱਖ ਲਏ। ਠੀਕ ਹੈ ਜੀ। ਅਤੇ ਹਿੱਪ ਆਪਣੀ ਉੱਨੀ ਇੰਚ, ਉੱਨੀ ਦਾ ਹਾਫ ਹੋ ਗਿਆ ਸਾਢੇ ਨੌ ਇੰਚ। ਠੀਕ ਹੈ ਜੀ। ਹੁਣ ਆਪਾਂ ਨਿਸ਼ਾਨ ਮੈਚ ਕਰਾਂਗੇ। ਇੱਥੋਂ ਫਿਟਿੰਗ ਤੋਂ ਆਪਾਂ ਨੇ ਨਾ ਤਿੰਨ ਸਵਾ ਤਿੰਨ ਇੰਚ ਆਪਾਂ ਨੀਚੇ ਲੈ ਲੈਣਾ ਆ, ਕਿਉਂਕਿ ਆਪਾਂ ਇਹਨੂੰ ਪਲੇਟਾਂ ਨਹੀਂ ਪਾਉਣੀਆਂ ਹੈਗੀਆਂ। ਫਿਟਿੰਗ ਜਿਹੜੀ ਬਿਲਕੁਲ ਆਪਣੇ ਮਤਲਬ ਬਰੈਸਟ ਤੋਂ ਮਤਲਬ ਕਿ ਸਹੀ ਆਵੇ। ਅਤੇ ਇੱਥੋਂ ਆਪਾਂ ਨੇ ਸਾਢੇ ਨੌ ਇੰਚ ਪੂਰਾ ਪੂਰਾ ਨਿਸ਼ਾਨ ਲਗਾ ਲੈਣਾ ਇਸ ਤਰ੍ਹਾਂ। ਜਦੋਂ ਆਪਾਂ ਬਿਲਕੁਲ ਟੇਢਾ ਕਰਾਂਗੇ ਨਾ, ਫਿਰ ਨੀਚੇ ਮਤਲਬ ਕਿ ਜਿਹੜਾ ਟਾਈਟ ਹੋਊਗਾ ਬਰੈਸਟ ਤੋਂ। ਫਿਰ ਪਹਿਲਾਂ ਆਪਾਂ ਇਸ ਤਰ੍ਹਾਂ ਨਿਸ਼ਾਨ ਲਗਾ ਲਿਆ, ਫਿਰ ਆਪਾਂ ਨੇ ਇਹ ਨਿਸ਼ਾਨ ਦਾ ਕਮਰ ਨਾਲ ਮਿਲਾ ਦੇਣਾ ਆ। ਠੀਕ ਹੈ ਜੀ। ਮਤਲਬ ਗਲਾਈ ਗੁਲਾਈ ਦੇ ਵਿੱਚ ਆਪਣੀ ਜਿਹੜੀ ਸਿਲਾਈ ਲੱਗੂਗੀ ਬਿਲਕੁਲ ਇਹ ਇਹ ਵਾਲਾ ਨਿਸ਼ਾਨ ਆਪਾਂ ਕਮਰ ਵਾਲਾ ਫਿਰ ਹਿੱਪ ਦੇ ਨਿਸ਼ਾਨ ਨਾਲ ਮਿਲਾ ਦੇਣਾ। ਠੀਕ ਹੈ ਜੀ। ਲਓ ਜੀ, ਇੱਥੋਂ ਗੁਲਾਈ ਦੇ ਵਿੱਚ ਆਪਾਂ ਨੇ ਮਸ਼ੀਨ ਇਸ ਤਰ੍ਹਾਂ ਕਰਕੇ ਸਿਲਾਈ ਲਗਾਵਾਂਗੇ। ਹੁਣ ਤੁਸੀਂ ਧਿਆਨ ਰੱਖਿਓ ਵੀ ਉੱਪਰੋਂ ਆਪਾਂ ਸੱਤ ਇੰਚ ਰੱਖਿਆ ਤੇ ਨੀਚੋਂ ਆਪਾਂ ਨੇ ਸਵਾ ਛੇ ਰੱਖਿਆ ਸੀ। ਠੀਕ ਹੈ ਜੀ। ਤੇ ਜਿਹੜੀ ਇਹਦੀ ਕਾਟ ਆ ਉਹ ਆਪਣੀ ਇੱਕ ਇੰਚ ਤੇ ਪਊਗੀ। ਠੀਕ ਹੈ ਜੀ। ਫਰੰਟ ਵਾਲੀ ਕਾਟ ਆਪਣੀ ਜਿਹੜੀ ਆ ਇੱਕ ਇੰਚ ਤੋਂ ਪੈਣੀ ਆ। ਇਸ ਤਰ੍ਹਾਂ ਆਪਾਂ ਗੁਲਾਈ ਦੇ ਵਿੱਚ ਮਿਲਾ ਦੇਣਾ ਆ। ਠੀਕ ਹੈ ਜੀ। ਤੇ ਜਿਹੜੀ ਆਪਣੀ ਇਹ ਮਤਲਬ ਕਾਟ ਹੁੰਦੀ, ਚਾਹੇ ਤੁਸੀਂ ਇਸ ਤਰ੍ਹਾਂ ਕਰਕੇ ਮੈਚ ਕਰ ਲਓ ਵੀ ਇੱਦਾਂ ਜਿਹੜੀ ਆਪਣੀ ਹਾਫ ਹੋ ਜਾਵੇ ਤੇ ਉਹ ਆਪਣੀ ਫਰੰਟ ਵਾਲੀ ਕਾਟ ਹੋ ਜਾਂਦੀ ਆ। ਠੀਕ ਹੈ ਜੀ। ਚਾਹੇ ਤੁਸੀਂ ਇਸ ਤਰ੍ਹਾਂ ਡੇਢ ਡੇਢ ਇੰਚ ਨਿਸ਼ਾਨ ਦੋਨੋਂ ਲਗਾ ਕੇ ਤੇ ਉਹਦੇ ਵਿੱਚ ਜਿਹੜੀ ਆਪਣੀ ਫਰੰਟ ਵਾਲੀ ਮਤਲਬ ਗੁਲਾਈ ਨੂੰ ਕਵਰ ਕਰ ਦਿਓ। ਠੀਕ ਹੈ ਜੀ। ਉਸ ਤੋਂ ਬਾਅਦ ਅੱਗੇ ਆਪਣੀ ਬੈਕ ਵਾਲੀ ਕਾਟ ਦਾ ਨਿਸ਼ਾਨ, ਉਹ ਆਪਾਂ ਲਾਵਾਂਗੇ ਜੀ ਦੋ ਇੰਚ ਤੋਂ। ਠੀਕ ਹੈ ਜੀ। ਜ਼ਿਆਦਾ ਆਪਾਂ ਡੂੰਘਾਈ ਇਹਨੂੰ ਨਹੀਂ ਪਾਵਾਂਗੇ, ਕਿਉਂਕਿ ਗਲੇ ਵੀ ਛੋਟੇ ਆ, ਫਿਰ ਮੋਢਿਆਂ ਤੋਂ ਖਿੱਚ ਪੈਣ ਦਾ ਮਤਲਬ ਕੀ ਹੁੰਦਾ ਵੀ ਆਲੇ ਦੁਆਲੇ ਖਿੱਚ ਨਾ ਪਵੇ। ਠੀਕ ਹੈ ਜੀ। ਅਤੇ ਉਸ ਤੋਂ ਬਾਅਦ ਆ ਗਿਆ ਜੀ ਆਪਣੇ ਘੇਰੇ ਦਾ ਨਿਸ਼ਾਨ। ਘੇਰਾ ਆਪਾਂ ਤਿਆਰ ਕਰਨਾ ਉੱਨੀ ਇੰਚ ਅਤੇ ਆਪਾਂ ਨੇ ਇਹਨੂੰ ਦੋ ਇੰਚ ਮਤਲਬ ਦੋਨੋਂ ਪਾਸੇ ਦੋ ਦੋ ਇੰਚ ਫੋਲਡਿੰਗ ਲਈ ਨਿਸ਼ਾਨ ਲਗਾ ਲੈਣਾ ਹੈ। ਠੀਕ ਹੈ ਜੀ। ਹਾਂਜੀ, ਜੇ ਤੁਸੀਂ ਪਲੇਟਾਂ ਪਾਉਣਾ ਚਾਹੁੰਦੇ ਹੋ ਤਾਂ ਪਲੇਟ ਇਹਦੀ ਸਾਢੇ ਗਿਆਰਾਂ 'ਤੇ ਪਊਗੀ, ਮਤਲਬ ਕਿ ਜਿਹੜੀ ਗਿਆਰਾਂ ਇੰਚ ਤਿਆਰ ਰਹੂਗੀ। ਠੀਕ ਹੈ ਜੀ। ਹੁਣ ਆਪਾਂ ਦੋਨੋਂ ਪੱਲਾ ਪੱਲੇ ਪਹਿਲਾਂ ਆਪਾਂ ਕਟਿੰਗ ਕਰ ਲੈਣੇ ਪਿਛਲੀ ਕਾਟ ਤੋਂ। ਠੀਕ ਹੈ ਜੀ। ਹੁਣ ਆਪਾਂ ਫਰੰਟ ਵਾਲਾ ਪੱਲਾ ਚੱਕ ਲਿਆ ਇਸ ਤਰ੍ਹਾਂ ਕਰਕੇ ਅਤੇ ਫਿਰ ਆਪਾਂ ਜਿਹੜੀ ਫਰੰਟ ਦੀ ਕੱਟ ਪਾ ਦਾਂਗੇ। ਲਓ ਜੀ, ਇਹ ਹੋ ਗਈ ਜੀ ਆਪਣੀ ਮੋਢੇ ਦੀ ਕਟਿੰਗ। ਠੀਕ ਹੈ ਜੀ। ਇੱਥੋਂ ਆਪਾਂ ਹਲਕੀ ਹਲਕੀ ਜਿਹੀ ਕੱਟ ਪਾਵਾਂਗੇ, ਦੋ ਦੋ ਤਿੰਨ ਤਿੰਨ ਇੰਚ ਵੱਧ ਰੱਖ ਲਿਆ, ਦੋ ਢਾਈ ਇੰਚ ਵੱਧ ਰੱਖ ਕੇ। ਠੀਕ ਹੈ ਜੀ, ਫਿਟਿੰਗ ਦੇ ਵਿੱਚ ਬਾਕੀ ਆਪਾਂ ਬਰਾਬਰ ਕਰਕੇ ਕਟਿੰਗ ਕਰ ਦਾਂਗੇ ਇਹਦੀ।
ਲਓ ਜੀ, ਇੱਥੋਂ ਆਪਾਂ ਅੱਧਾ ਇੰਚ ਮਤਲਬ ਕਿ ਦੋਨੋਂ ਪੱਲਿਆਂ ਨੂੰ ਕਾਟ ਪਾਉਣੀ ਆ, ਡਾਊਨ ਕਾਟ, ਅੱਧਾ ਇੰਚ ਡਾਊਨ ਕਰਕੇ। ਠੀਕ ਹੈ ਜੀ, ਮੋਢੇ ਤੋਂ ਗਲੇ ਵੱਲ ਨੂੰ। ਲਓ ਜੀ, ਠੀਕ ਹੈ ਜੀ, ਇਹ ਹੋ ਗਈ ਜੀ ਆਪਣੀ ਪੱਲਿਆਂ ਦੀ ਕਟਿੰਗ ਕਮੀਜ਼ ਦੇ। ਠੀਕ ਹੈ ਜੀ, ਹੁਣ ਆਪਾਂ ਕਰਾਂਗੇ ਬਾਹਾਂ ਦੀ ਕਟਿੰਗ। ਠੀਕ ਹੈ ਜੀ, ਕੱਪੜਾ ਆਪਾਂ ਬਰਾਬਰ ਕਰ ਲਿਆ ਸੀ, ਜਿਹੜਾ ਕੱਪੜਾ ਆਪਣਾ ਮਤਲਬ ਸਾਈਡ ਤੋਂ ਵੇਸਟ ਉਤਰਿਆ ਸੀ ਆਪਾਂ ਉਤਾਰਤਾ। ਠੀਕ ਹੈ ਜੀ, ਹੁਣ ਆਪਾਂ ਕਰਾਂਗੇ ਇਹਦੀ ਬਾਹਾਂ ਦੀ ਕਟਿੰਗ। ਕੱਪੜਾ ਬਿਲਕੁਲ ਬਰਾਬਰ ਹੀ ਉਤਰਿਆ ਸੀ, ਥੋੜ੍ਹਾ ਬਹੁਤਾ ਹੀ ਵਧੀਆ ਸੀ। ਠੀਕ ਹੈ ਜੀ, ਅਤੇ ਹੁਣ ਆਪਾਂ ਇਹਦੀ ਬਾਹਾਂ ਦੀ ਕਟਿੰਗ ਕਰਕੇ ਤੁਹਾਨੂੰ ਦੱਸਾਂਗੇ। ਠੀਕ ਹੈ ਜੀ, ਮਤਲਬ ਕਿ ਜਿਹੜਾ ਉੱਨੀ ਬਰੈਸਟ ਵਾਲਿਆਂ ਦਾ ਮੋਢਾ ਜੇ ਤਿਆਰ ਹੁੰਦਾ ਨਾ, ਉਹ ਸਾਢੇ ਅੱਠ ਇੰਚ ਤਿਆਰ ਹੁੰਦਾ ਹੁੰਦਾ ਆ। ਠੀਕ ਹੈ ਜੀ, ਆਹ ਦੇਖੋ ਸਾਢੇ ਅੱਠ ਇੰਚ ਤਿਆਰ ਹੋਣਾ ਆ ਅਤੇ ਆਪਾਂ ਨੇ ਦੋ ਸਵਾ ਦੋ ਇੰਚ ਨੂੰ ਦੋ ਢਾਈ ਇੰਚ ਵੱਧ ਲੈ ਲੈਣਾ ਆ। ਠੀਕ ਹੈ ਜੀ, ਪੂਰਾ ਹੀ ਕੱਪੜਾ ਇਹ ਡਬਲ ਹੋ ਜਾਣਾ ਇਸ ਤਰ੍ਹਾਂ ਕਰਕੇ। ਲਓ ਜੀ, ਅਤੇ ਬਾਂਹ ਆਪਾਂ ਇਹਦੀ ਅੰਬਰੇਲਾ ਦੀ ਸ਼ੇਪ ਦੇਣੀ ਹੈ ਇਹਨੂੰ ਹਲਕੀ ਜੀ। ਠੀਕ ਹੈ ਜੀ, ਇਹ ਹੁਣ ਆਪਣੇ ਕੋਲੇ ਦਸ ਇੰਚ ਹੋ ਗਿਆ। ਹਾਂਜੀ, ਹੁਣ ਬਾਂਹ ਦੀ ਜਿਹੜੀ ਲੰਬਾਈ ਹੈ ਉਹ ਆਪਣੇ ਕੋਲੇ ਹੈਗੀ ਸਤਾਰਾਂ ਇੰਚ, ਆਪਾਂ ਇਹਨੂੰ ਦੋ ਇੰਚ ਵੱਧ ਲੈ ਲਿਆ, ਉੱਨੀ ਇੰਚ ਆਪਾਂ ਇਹਨੂੰ ਰੈਡੀ ਕਰ ਮਤਲਬ ਕਿ ਕਟਿੰਗ ਕਰਨਾ ਹੈ, ਸਤਾਰਾਂ ਇੰਚ ਰੈਡੀ ਕਰਨੀ ਆ। ਠੀਕ ਹੈ ਜੀ, ਲਓ ਜੀ, ਹੁਣ ਆਪਾਂ ਇਹ ਨਿਸ਼ਾਨ ਲਗਾ ਲਿਆ ਕਟਿੰਗ ਦਾ। ਉਸ ਤੋਂ ਬਾਅਦ ਆਪਣੇ ਜਿਹੜਾ ਸਲਵਾਰ ਦਾ ਕੱਪੜਾ ਬਚ ਜੂਗਾ। ਠੀਕ ਹੈ ਜੀ, ਇੱਕ ਬੈਲਟ ਰਹਿੰਦੀ ਆਪਣੀ ਕਟਿੰਗ ਕਰਨ ਨੂੰ ਅਤੇ ਇੱਕ ਆਪਣੀ ਸਲਵਾਰ ਦੇ ਕੁੰਦੇ। ਹਾਂਜੀ, ਮੂਹਰੇ ਤੋਂ ਆਪਾਂ ਨੇ ਰੱਖ ਲਈ ਨੌ ਇੰਚ ਅਤੇ ਤਿੰਨ ਇੰਚ ਆਪਣਾ ਜਿਹੜਾ ਕਾਟ ਦਾ ਨਿਸ਼ਾਨ ਆਪਾਂ ਦੱਸਾਂਗੇ ਤੁਹਾਨੂੰ। ਇੱਥੋਂ ਆਪਾਂ ਢਾਈ ਇੰਚ ਨਿਸ਼ਾਨ ਲਗਾ ਲੈਣਾ ਇਸ ਤਰ੍ਹਾਂ। ਠੀਕ ਹੈ ਜੀ, ਅਤੇ ਆਪਣਾ ਮੋਢਾ ਤਿਆਰ ਹੋਣਾ ਆ ਸਾਢੇ ਅੱਠ ਇੰਚ, ਉਹ ਵੀ ਤੁਹਾਨੂੰ ਮੈਂ ਦੱਸਦੀ ਹਾਂ। ਅਤੇ ਆਪਾਂ ਨਿਸ਼ਾਨ ਟੇਢਾ ਜਿਹੜਾ ਮਿਲਾ ਲਿਆ ਤਿੰਨ ਇੰਚ ਨਿਸ਼ਾਨ ਨਾਲ, ਇੱਥੋਂ ਆਪਾਂ ਨੇ ਸਾਢੇ ਅੱਠ 'ਤੇ ਨਿਸ਼ਾਨ ਲਗਾ ਲੈਣਾ ਇਸ ਤਰ੍ਹਾਂ ਕਰਕੇ। ਠੀਕ ਹੈ, ਸਾਢੇ ਅੱਠ 'ਤੇ ਨਿਸ਼ਾਨ ਆ ਗਿਆ। ਅਤੇ ਹੁਣ ਦੇਖੋ ਆਪਾਂ ਨੇ ਕੀ ਕਰਨਾ, ਇੰਚੀ ਟੇਪ ਰੱਖਣਾ ਆ ਇੱਦਾਂ ਕਰਕੇ। ਇਹ ਆਪਣੇ ਕੋਲ ਆ ਗਿਆ ਛੇ ਇੰਚ, ਛੇ ਦਾ ਆਪਾਂ ਹਾਫ ਕਰ ਲਿਆ, ਤਿੰਨ ਹੋ ਗਿਆ। ਠੀਕ ਹੈ ਜੀ, ਤਿੰਨ ਦੇ ਆਪਾਂ ਸੈਂਟਰ ਦੇ ਵਿੱਚ ਅੱਧੇ ਇੰਚ ਉੱਪਰ ਅੱਧਾ ਇੰਚ ਨੀਚੇ। ਠੀਕ ਹੈ ਜੀ, ਨਿਸ਼ਾਨ ਲਗਾ ਲਿਆ ਇਸ ਤਰ੍ਹਾਂ। ਜਿਹੜਾ ਆਪਣਾ ਅੱਧਾ ਇੰਚ ਉੱਪਰ ਵਾਲਾ ਉਹ ਹੋ ਜਾਊਗਾ ਆਪਣੇ ਪਿਛਲੇ ਮਤਲਬ ਪਿਛਲੇ ਪਿਛਲੀ ਕਾਟ ਬਾਂਹ ਦੀ, ਅਤੇ ਜਿਹੜੀ ਅੱਧਾ ਇੰਚ ਨੀਚੇ ਆ ਉਹ ਹੋ ਗਈ ਆਪਣੀ ਫਰੰਟ ਵਾਲੀ ਕਾਟ। ਠੀਕ ਹੈ ਜੀ, ਮਤਲਬ ਕਿ ਜਿਹੜੀ ਫਰੰਟ ਵਾਲੀ ਕਾਟ ਉਹ ਆਪਣੀ ਇੱਕ ਇੰਚ 'ਤੇ ਪਊਗੀ, ਬੈਕ ਵਾਲੀ ਅੱਧੇ ਇੰਚ ਤੋਂ ਪਊਗੀ। ਠੀਕ ਹੈ ਜੀ, ਇੱਥੋਂ ਆਪਾਂ ਨੇ ਸੱਤ ਕੁ ਇੰਚ ਰੱਖ ਲਿਆ ਨੀਚੇ ਨੂੰ, ਇੱਥੋਂ ਆਪਾਂ ਨੇ ਅੰਬਰੇਲਾ ਸ਼ੇਪ ਦੇਣੀ ਹੈ ਇਹਨੂੰ, ਸੱਤ ਇੰਚ ਆਪਾਂ ਇੱਧਰ ਰੱਖ ਲਿਆ, ਮਤਲਬ ਕਿ ਲੂਜ਼ਿੰਗ ਜਿਹੀ ਬਾਂਹ ਬਣਾਉਣੀ ਆ। ਠੀਕ ਹੈ ਜੀ, ਅਤੇ ਇਸ ਤਰ੍ਹਾਂ ਆਪਾਂ ਇਹਨੂੰ ਨੌ ਇੰਚ ਦੇ ਨਿਸ਼ਾਨ ਨਾਲ ਇੱਦਾਂ ਮਿਲਾ ਦੇਣਾ ਹੈ। ਠੀਕ ਹੈ ਜੀ, ਇਹ ਹੋ ਗਈ ਜੀ ਆਪਣੀ ਅੰਬਰੇਲਾ ਦੀ ਸ਼ੇਪ। ਇੱਥੋਂ ਆਪਾਂ ਨੇ ਥੋੜ੍ਹਾ ਥੋੜ੍ਹਾ ਵੱਧ ਰੱਖ ਕੇ ਦੋ ਢਾਈ ਇੰਚ, ਦੋ ਡੇਢ ਇੰਚ ਕੱਟ ਕਟਿੰਗ ਕਰ ਲੈਣੀ। ਠੀਕ ਹੈ ਜੀ, ਠੀਕ ਹੈ ਜੀ। ਬੰਦ ਵਾਲਾ ਪਾਸੇ ਤੋਂ ਆਪਾਂ ਨੇ ਖੁੱਲ੍ਹੇ ਵਾਲੇ ਪਾਸੇ ਵੱਲ ਨਿਸ਼ਾਨ ਲਗਾਉਣੇ, ਧਿਆਨ ਰੱਖਣਾ ਆ, ਠੀਕ ਹੈ ਜੀ। ਇੱਥੋਂ ਆਪਾਂ ਹਲਕੀ ਜਿਹੀ ਗੋਲਾਈ ਦੇਣੀ ਆ, ਮਤਲਬ ਜਿਹੜਾ ਫਰੰਟ ਤੋਂ ਗਲੇ ਮਤਲਬ ਬਾਂਹ ਆ ਨਾ, ਉੱਧਰ ਨੂੰ ਆਪਾਂ ਨੇ ਉੱਚਾ ਰੱਖਣਾ ਆ, ਨੀਚੇ ਤੋਂ ਆਪਾਂ ਨੇ ਨੀਵੀਂ ਰੱਖਣੀ ਇੱਧਰੋਂ, ਠੀਕ ਹੈ ਜੀ, ਜਿੱਧਰੋਂ ਆਪਾਂ ਸਿਲਾਈ ਲਗਾਉਣੀ ਹੁੰਦੀ ਆ। ਲਓ ਜੀ, ਹੁਣ ਆਪਾਂ ਪਾ ਦਾਂਗੇ ਜੀ ਕਾਟ, ਠੀਕ ਹੈ ਜੀ। ਕਾਟ ਵੀ ਆਪਾਂ ਬਿਲਕੁਲ ਜ਼ਿਆਦਾ ਡੂੰਘਾਈ 'ਚ ਨਹੀਂ ਪਾਉਣੀ ਹੈਗੀ, ਕਿਉਂਕਿ ਆਪਾਂ ਨੇ ਥੋੜ੍ਹੇ ਜਿਹਾ ਨੂੰ ਖੁੱਲ੍ਹਾ ਖੁੱਲ੍ਹਾ ਰੱਖਣਾ ਆ ਕਮੀਜ਼ ਨੂੰ, ਠੀਕ ਹੈ ਜੀ। ਜ਼ਿਆਦਾ ਮਤਲਬ ਆਪਾਂ ਫਿਟਿੰਗ ਨਹੀਂ ਦੇਣੀ ਹੈਗੀ, ਠੀਕ ਹੈ ਜੀ। ਲਓ ਜੀ, ਇਹ ਹੋ ਗਈ ਆਪਣੀ ਬਾਂਹ ਦੀ ਕਟਿੰਗ, ਠੀਕ ਹੈ ਜੀ। ਤੁਸੀਂ ਨੈਕਸਟ ਸਟੈਪ ਮਤਲਬ ਕਿ ਦੇਖਣਾ ਹੈ ਵੀ ਆਪਾਂ ਸਲਵਾਰ ਕਿੱਦਾਂ ਕਟਿੰਗ ਕਰੀ, ਤਾਂ ਮੈਨੂੰ ਕਮੈਂਟ ਜ਼ਰੂਰ ਕਰਿਓ, ਠੀਕ ਹੈ ਜੀ। ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ ਜੀ, ਠੀਕ ਹੈ ਜੀ, ਸ਼ੇਅਰ ਕਰਿਓ ਜੀ। ਧੰਨਵਾਦ ਜੀ।